ਅੱਜ ਆਪਾਂ ਪਹਿਲੇ ਤਾਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਕਿਉਂਕਿ ਥੋੜ੍ਹੇ ਜਿਹੇ ਲੇਟ ਹੋ ਗਿਆ ਨਾ। ਅਸੀਂ ਨੇ ਟਾਈਮ ਜੋ ਪਾਇਆ ਸੀ ਉਹ ਸਾਢੇ ਗਿਆਰਾਂ ਤੋਂ ਸਾਢੇ ਕੁ ਬਾਰਾਂ ਵਜੇ ਤੱਕ ਦਾ ਟਾਈਮ ਸੀ, ਪਰ ਪੂਰੇ ਇੱਕ ਘੰਟਾ ਲੇਟ ਹੋ ਗਏ ਕਿਉਂਕਿ ਸ਼ੂਟ ਚੱਲ ਰਿਹਾ ਸੀ, ਸ਼ੂਟ ਕਰਕੇ ਲੇਟ ਹੋ ਗਏ ਨਾ। ਤੇ ਆ ਜਾਓ ਮਿੱਤਰੋ, ਜੁੜ ਜਾਓ ਆਪਣੇ ਨਾਲ, ਜਿਹੜੇ ਜਿਹੜੇ ਬਾਈ ਜੁੜੀ ਲਵਾ ਦਿਓ ਤੇ ਜਾਣਕਾਰੀ ਸਾਂਝੀ ਕਰੋ ਸਾਡੇ ਨਾਲ। ਕਿਉਂ ਚਰਨਿਆ?
ਆਜੋ ਬਾਈ, ਕੁਲਚਾ ਖਾ ਲਓ।
ਕੁਲਚੇ ਖਾਣਾ ਕਿੰਨਾ ਕੁਲਚਾ ਹੈ ਤੇਰਾ? ਸੱਤਵਾਂ ਕੁਲਚਾ ਹੈ।
ਹੂੰ ਦਸਵਾਂ।
ਤਿੰਨ ਮੈਂ ਕਿੱਥੇ ਰਹਿ ਗਿਆ?
ਹੈ
ਤਿੰਨ ਗਿਣੇ ਨਹੀਂ ਮੈਂ।
ਤੂੰ ਉੱਧਰ ਭੱਗ ਕੇ ਦੇ ਦਿੰਦਾ, ਮੈਂ ਝੰਬ ਤੇ ਦੇ।
ਲੈ ਵੀ ਇਹ ਬੰਦੇ ਨਾਲ ਜੇ ਕੋਈ ਬੰਦਾ ਸ਼ਰਤ ਲਾਣੀ ਚਾਹੁੰਦਾ ਵੀ ਕੁ- ਕੁਲਚਿਆਂ ਦੀ ਤਾਂ ਆ ਜਾਓ, ਖੁੱਲਾ ਚੈਲੰਜ ਆ। ਕਿਉਂ ਚਰਨੇ, ਖੁੱਲਾ ਚੈਲੰਜ ਹੈ ਪੂਰਾ?
ਹੂੰ
ਹੂੰ।
ਪਰ ਮਿਰਚਾਂ ਘੱਟ ਹੋਣ ਕੁਲਚੇ ਨੂੰ।
ਲਾਲ ਮਿਰਚਾਂ ਤੰਗ ਕਰਦੀਆਂ ਨੇ ਕਹਿੰਦਾ ਹਰੀਆਂ?
ਹਾਂ, ਹਰੀ ਵੀ ਤੰਗ ਕਰਦੀ ਹੈ, ਹਰੀ ਤੋਂ ਅਲਰਜੀ ਹੈ ਫਿਰ।
ਅੱਛਾ, ਇਹਦਾ ਮਤਲਬ ਤੂੰ ਮਿੱਠੇ ਦਾ ਸ਼ੌਕੀਨ ਹੈ।
ਹੂੰ
ਤੇ ਹਾਂਜੀ ਦੋਸਤੋ, ਜਿਹੜੇ ਜਿਹੜੇ ਬੰਦੇ ਲਾਈਵ ਜੁੜ ਚੁੱਕੇ ਨੇ ਸਾਡੇ ਨਾਲ ਨਾ, ਕਮੈਂਟ ਕਰਕੇ ਕੋਈ ਵੀ ਸਵਾਲ ਜਵਾਬ ਹੈ ਜਿਹੜਾ ਚਰਨੇ ਹੋਰਾਂ ਤੋਂ ਪੁੱਛਣਾ ਚਾਹੁੰਦੇ ਹੋ ਜਾਂ ਮੈਡਮ ਆਏ ਹੋਏ ਨੇ ਨਾ ਇਹਨਾਂ ਤੋਂ ਪੁੱਛਣਾ ਚਾਹੁੰਦੇ ਹੋ, ਤਾਂ ਜਰੂਰ ਸਾਡੇ ਨਾਲ ਮਤਲਬ ਕਿ ਆਪਦੇ ਵਿਚਾਰ ਹੈ ਉਹ ਸਾਂਝੇ ਕਰੋ।
ਦਿਲ ਦੀ ਗੱਲ ਕਰਿਆ ਕਰੋ ਬਾਈ, ਸੰਗਿਆ ਨਾ ਕਰੋ, ਖੁੱਲ ਕੇ ਦੱਸੋ।
ਆਪਣਾ ਕੀ ਹੈ ਉਹਦਾ ਨਾਂ, ਚਰਨਾ ਤੁਹਾਨੂੰ ਯੋਗਰਾਜ ਵਾਲੀ ਐਕਟਿੰਗ ਵੀ ਆਪਦੀ ਸਕਿੱਲ ਹੈ ਜਿਹੜਾ ਤਕੜਾ ਉਹ ਦਿਖਾਊਗਾ। ਹੁਣ ਥੋੜ੍ਹਾ ਜਿਹਾ ਇਹ ਖਾਣ ਦੇ ਵਿੱਚ ਵਿਅਸਤ ਨੇ। ਮੈਡਮ ਕਿਵੇਂ ਨੇ ਇਹ?
ਕੰਜਰ ਤੋਂ ਨਾ ਮਰਵਾ ਦੇ, ਯੋਗਰਾਜ ਲਵੇ ਨਾ ਪਹੁੰਚੇ ਗੱਲ।
ਠੀਕ ਹੈ ਜੀ ਕੁਲਚਾ।
ਸਾਰਿਆਂ ਲਈ ਖਾਓ ਸਾਂਝਾ।
ਲਓ ਬਈ ਮੈਡਮ ਦਾ ਦੇਖੋ ਦਿਲ ਦੇਖੋ, ਕੋਈ ਕਹਿੰਦਾ ਦਿਲ ਦੇਖੇ ਯਾਰਾਂ ਦੇ ਦਰਿਆਵਾਂ ਵਰਗੇ ਨੇ। ਹੈਂ, ਮੈਡਮ ਨੇ ਆਪਦਾ ਜਿਹੜਾ ਨੌਵਾਂ ਕੁਲਚਾ ਸੀ ਉਹ ਵੀ ਤੁਹਾਨੂੰ ਸਮਰਪਿਤ ਕਰਤਾ। ਕਹਿੰਦੇ ਜੇ ਖਾਣਾ ਤਾਂ ਭਾਈ ਖਾ ਸਕਦੇ ਹੋ।
ਹੂੰ।
ਚਰਨ ਅੱਜ ਤੈਂ ਬੜੀ ਸਪੀਡ ਖਿੱਚ ਰਹੀ ਹੈ, ਕੋਈ ਨਹੀਂ ਖਵਾਉਂਦਾ ਤੇਥੋਂ ਓਏ।
ਭੁੱਖ ਲੱਗ ਰਹੀ ਆ ਬਾਈ, ਮੈਂ ਪਹਿਲਾਂ ਨਾਮ ਲਿਆ ਸਾਰਿਆਂ ਨੂੰ ਬਈ ਆ ਲਓ ਬਾਈ,
ਹਾਂ, ਨੌ ਨੌ ਲਈ ਜਾਇਓ, ਖਵਾਇਓ ਨਾ ਵਿਚਾਰਿਆਂ ਨੂੰ।
ਬਈ ਖਾ ਲਓ ਬਾਈ,
ਤੇ ਮੈਂ ਫਿਰ ਗੱਲ ਇਹੀ ਰਿਪੀਟ ਕਰ ਰਿਹਾ ਦੋਸਤੋ ਵੀ ਜਿੰਨਾ ਜਿੰਨਾ ਬਾਈਆਂ ਨੇ ਲਾਈਵ ਵਿੱਚ ਜੁੜ ਚੁੱਕੇ ਨੇ ਉਹ ਕਮੈਂਟ ਕਰਕੇ ਆਪਦੇ ਨਾਮ ਦੀ ਹਾਜ਼ਰੀ ਲਵਾ ਲਓ। ਤੇ ਜੇ ਕੋਈ ਤੁਹਾਡਾ ਸਵਾਲ ਹੈਗਾ ਹਨਾ ਤਾਂ ਉਹ ਸਾਡੀ ਟੀਮ ਨਾਲ ਤੁਸੀਂ ਕਰ ਸਕਦੇ ਹੋ।
ਕਰ ਸਕਦੇ ਹੋ ਬਾਈ,
ਤੇ ਜੋ ਵੀ ਗੱਲਾਂ ਬਾਤਾਂ ਨੇ
ਸਮਝਿਓ ਨਾ ਬਾਈ, ਖੁੱਲ ਕੇ ਗੱਲ ਕਰੋ ਜਿਹੜੀ ਕਰਨੀ ਹੈ
ਕਰਨੇ ਸ਼ੱਕ ਲੱਗਣਾ ਛੇਤੀ ਛੇਤੀ ਤੇ ਉਤਾਵਲੇ ਹੋ ਰਹੇ ਨੇ ਆਪਣੇ ਦੋਸਤ ਮਿੱਤਰ। ਤੇ ਕਹਿੰਦੇ ਵੀ ਅੱਜ ਜਿਹੜੀ ਚਰਨੇ ਦੀ ਐਕਟਿੰਗ ਦਾ ਸਕਿੱਲ ਅਸੀਂ ਨੇ ਲਾਈਵ ਦੇਖਣਾ, ਲਾਈਵ ਪਰਫਾਰਮੈਂਸ ਦੇਖਣੀ ਹੈ।
ਬਾਈ। ਤੁਹਾਡੇ ਵਾਸਤੇ ਐਨ ਲਿਆਵਾਂਗੇ ਆਈਟਮਾਂ ਬੰਬ ਦੀਆਂ ਬੰਬ, ਬਸ ਸਾਥ ਦੇਈ ਚੱਲੋ ਸਾਡਾ।
ਤੇ ਇੱਕ ਸਾਨੂੰ ਦੱਸੋ ਯਾਰ, ਲਾਸਟ ਟਰੱਕ ਡਰਾਈਵਰ ਜਿਹੜੀ ਗੱਡੀ ਹੁਣ ਅਸੀਂ ਮਤਲਬ ਕਿ ਵੀਡੀਓ ਅਪਲੋਡ ਕੀਤੀ ਸੀ, ਉਹਨਾਂ ਨੇ ਕਿੰਨੇ ਕਿੰਨਾਂ ਨੇ ਦੇਖ ਲਈ, ਤੇ ਜਿਨ੍ਹਾਂ ਨੇ ਨਹੀਂ ਦੇਖੀ ਉਹ ਜ਼ਰੂਰ ਦੇਖੋ, ਤੇ ਜਿਨ੍ਹਾਂ ਨੇ ਦੇਖੀ ਸੀ ਉਹ ਕਮੈਂਟ ਕਰਕੇ ਦੱਸੋ ਵੀ ਕਿਵੇਂ ਲੱਗੀ।
ਬਾਈ ਫਿਲਮ ਬਹੁਤ ਵਧੀਆ, ਬਹੁਤ ਵਧੀਆ ਮੈਸੇਜ ਦਿੱਤਾ ਹੈ, ਬੰਦਾ ਜੇ ਸਮਝੇ। ਉਹਦੇ ਮੈਸੇਜ ਬਹੁਤ ਸੋਹਣਾ ਦਿੱਤਾ ਹੈ।
ਡਾਇਲੌਗ ਕੀ ਸੀ ਉਹ ਗੱਡੀ ਵਾਲਾ?
ਮੈਂ ਨਿੰਮੋ ਗੱਡੀ ਵੇਚਤੀ,
ਹੂੰ
ਤੈਂ ਗੱਡੀ ਕਿਉਂ ਵੇਚਤੀ?
ਪਰ ਉਹਦਾ ਤਾਰ ਟੁੱਟ ਗਈ ਨਾ, ਕੈਮਰੇ ਦੀ ਤਾਰ ਟੁੱਟ ਗਈ ਬਿਜਲੀ ਵਾਲੀ, ਉਹਨੂੰ ਬੰਦ ਕਰਕੇ ਜੋੜਨਾ ਪਊਗਾ।
ਨਿੰਮੋ ਗੱਡੀ ਦਾ ਦੁਬਾਰੇ ਆ ਜੂ, ਨਿੰਮੋ ਗੱਡੀ ਦਾ ਦੁਬਾਰੇ ਆ ਜੂ, ਪਰ ਜਿਹੜੀ ਤੇਰੀ ਇੱਜ਼ਤ ਹੈ ਇਹ ਦੁਬਾਰੇ ਨਹੀਂ ਆਉਣੀ।
ਬੰਦ ਹੋ ਰਹੀ ਆ। ਅਜੇ ਵੀ ਕੈਮਰਾ ਕਾਹਤੋਂ ਬੰਦ?
ਇਹ ਬਾਈ ਪਿਛਲੀ ਮੂਵੀ ਦਾ ਡਾਇਲੌਗ ਸੀ ਕਿ ਚਰਨਾ ਡਰਾਈਵਰ ਹੁੰਦਾ ਹੈ,
ਮੈਨੂੰ ਤਾਂ ਸਾਹ ਹੋ ਗਿਆ ਮੈਂ ਮੈਂ ਤਾਰ ਲੈ।
ਜਦੋਂ ਡਰਾਈਵਰ ਹੁੰਦਾ ਉਹਦੇ ਵਿੱਚ ਇਹਨੂੰ ਕਿਸੇ ਮਜਬੂਰੀ ਕਾਰਨ ਨਾ ਗੱਡੀ ਵੇਚਣੀ ਪੈ ਜਾਂਦੀ ਹੈ।
ਆ ਜਿਹੜਾ ਬੋਲਾਂ ਲੈ ਰਿਹਾ ਬਾਈ, ਇਹਦੀ ਮਜਬੂਰੀ ਕਾਰਨ ਗੱਡੀ ਵੇਚਣੀ ਪੈਂਦੀ ਹੈ, ਦੱਸ ਨਹੀਂ ਰਿਹਾ ਅਸਲ ਗੱਲ ਇਹ, ਅੱਧੀਆਂ ਗੱਲਾਂ ਲੁਕੋ ਰਿਹਾ ਬਾਈ ਇਹ।
ਹਾਂ, ਉਹਦੇ ਵਿੱਚ ਯਾਰ ਉਹਦੇ ਵਿੱਚ ਮੇਰਾ ਹੁੰਦਾ ਵਿਲਨ ਦਾ ਰੋਲ ਹੈ ਨਾ, ਤੇ ਮੇਰੇ ਤੋਂ ਪੈਸੇ ਲੈਤੇ ਹੁੰਦੇ ਨੇ, ਤੇ ਮੈਂ ਆਪਦੇ ਪੈਸਿਆਂ ਦੀ ਵਸੂਲੀ ਵਾਸਤੇ ਇਹਨਾਂ ਨੂੰ,
ਹਾਂ, ਪੈਸੇ ਕਾਹਦੇ ਲੈ ਲਏ ਅਸਲ ਜਾਨ ਲੈਣਾ ਹੀ ਕਰਖੀ ਦੀ ਬਾਈ, ਅੱਕ ਕੇ ਗੱਡੀ ਵੇਚਣੀ ਪਈ। ਦੱਸੋ ਬੰਦਾ ਕੀ ਕਰੇ,
ਤੇ ਮੇਰੇ ਤੋਂ ਦੁਖੀ ਹੋ ਕੇ ਇਹ ਆਪਦੀ ਗੱਡੀ ਵੇਚ ਦਿੰਦੇ ਨੇ। ਜਦੋਂ ਇਹਦੀ ਘਰ ਵਾਲੀ ਇਹਨੂੰ ਪੁੱਛਦੀ ਹੈ, ਕਹਿੰਦੀ ਵੀ ਇਹ ਪੈਸੇ ਕਿੱਥੋਂ ਆਏ? ਕਹਿੰਦਾ ਗੱਡੀ ਵੇਚਤੀ। ਕਹਿੰਦੀ ਗੱਡੀ ਵੇਚਤੀ? ਕਹਿੰਦਾ ਕਿਉਂ? ਉਹ ਪੁੱਛਦੀ ਹੈ, ਕਹਿੰਦੀ ਕਾਹਤੋਂ ਗੱਡੀ ਕਾਹਤੋਂ ਵੇਚਤੀ? ਫਿਰ ਇਹ ਬਾਈ ਕਹਿੰਦਾ, ਕਹਿੰਦਾ ਦੇਖ ਆਪਾਂ ਮਿਹਨਤ ਕਰਾਂਗੇ ਨਾ, ਮਿਹਨਤ ਕਰਕੇ ਗੱਡੀ ਤਾਂ ਦੁਬਾਰੇ ਆਪਾਂ ਕਮਾ ਲਾਂਗੇ, ਪਰ ਜਿਹੜੀ ਇੱਜ਼ਤ ਹੈ ਜੋ ਇੱਕ ਵਾਰੀ ਲੁੱਟ ਗਈ, ਕਹਿੰਦਾ ਉਹਨੂੰ ਆਪਾਂ ਦੁਬਾਰੇ ਕਮਾ ਨਹੀਂ ਸਕਦੇ।
ਇਹ ਦੁਬਾਰੇ ਨਹੀਂ ਮਿਲਦੀ
ਵੀ ਮਤਲਬ ਕਿ ਬਹੁਤ ਸੋਹਣਾ ਮੈਸੇਜ ਸੀ ਨਾ ਯਾਰ, ਘੈਂਟ ਚੀਜ਼ ਕਨਸੈਪਟ ਸੀ।
ਬਾਈ। ਗੱਡੀ ਵੀ ਤਾਂ ਵੇਚਣੀ ਪਈ ਮਜਬੂਰੀ ਚ, ਮੈਂ ਵਗ ਜਾਂਦਾ ਸੀ ਗੱਡੀ ਦੇ ਮਗਰੋਂ ਜੀ ਤੋਂ ਮੈਂ ਪੈਸੇ ਲਏ ਉਹਦੇ ਮਲੰਗ ਤੋਂ, ਉਹ ਮੇਰੇ ਘਰੇ ਆ ਕੇ ਗੇੜੇ ਮਾਰਦਾ ਸੀ, ਮੇਰੀ ਜਨਾਨੀ ਦੇ ਬੋਰੀ ਅੱਖ ਰੱਖਦਾ ਸੀ,
ਅੱਛਾ, ਉਹ ਜਿਹੜੇ ਬੰਦੇ ਨੇ ਤੈਨੂੰ ਪੈਸੇ ਦਿੱਤੇ ਉਹ ਮਲੰਗ ਹੋ ਗਿਆ ਹੈ।
ਅੱਕ ਕੇ ਬਾਈ ਗੱਡੀ ਵੇਚਣੀ ਪੈ ਗਈ ਫਿਰ ਮੈਨੂੰ।
ਦੇਖ ਵੱਡਾ ਸ਼ਾਹੂਕਾਰ। ਤੇ ਮੈਡਮ ਵੀ ਤੁਹਾਡੇ ਨਾਲ ਆਹ ਵਾਰਤਾਲਾਪ ਕਰਨਗੇ, ਹਾਲੇ ਥੋੜ੍ਹਾ ਜਿਹਾ ਖਾਣ ਦੇ ਵਿੱਚ ਵਿਅਸਤ ਨੇ। ਤੇ ਮੈਂ ਰਿਪੀਟ ਕਰ ਰਿਹਾ ਬਾਈ, ਜਿੰਨਾ ਜਿੰਨਾ ਵੀਰਾਂ ਦਾ ਕੋਈ ਵੀ ਸਵਾਲ ਹੈ ਤਾਂ ਉਹ ਪਲੀਜ਼ ਸਾਨੂੰ ਪੁੱਛ ਸਕਦੇ ਨੇ, ਹਨਾ। ਕੋਈ ਵੀ ਕੁਐਸਚਨ ਹੈ ਜਿਹੜਾ ਤੁਹਾਡਾ ਤੁਸੀਂ ਪੁੱਛ ਸਕਦੇ ਹੋ, ਟੀਮ ਨੂੰ ਲੈ ਕੇ, ਆਉਣ ਵਾਲੇ ਪ੍ਰੋਜੈਕਟਾਂ ਨੂੰ ਲੈ ਕੇ।
ਹਾਂ, ਮੈਂ ਕਿਵੇਂ।
ਸਾਡੇ ਕੋਲ ਤਾਂ ਘਰੇ ਰਹਿੰਦੀ ਹੈ, ਸਾਡੇ ਕੰਨੀ ਤਾਂ ਜੇ ਘਰੇ ਰਹਿੰਦੀ ਮੈਂ
ਹੂੰ ਚਰਨੇ ਕਿਵੇਂ ਹੈ ਓਏ?
ਇਹਦਾ ਗਿਆਰਵੀਂ ਹੈ ਜੀ।
ਲੈ ਵੀ ਆਹ ਬੰਦੇ ਦਾ ਖੁੱਲ੍ਹਾ ਚੈਲੰਜ ਹੈ ਕੁਲਚਿਆਂ ਦਾ। ਕਹਿੰਦਾ ਵੀ ਜਿਹੜਾ ਵੀ ਬੰਦਾ ਮੇਰੇ ਨਾਲ ਕੁਲਚਿਆਂ ਦਾ ਕੋਈ ਬੜਾ ਪਾਊ ਕਹਿੰਦੇ ਨੇ ਜਿਹਨੂੰ, ਕੋਈ ਇਹ ਐਕਸੈਪਟ ਕਰਨਾ ਚਾਹੁੰਦਾ ਹੋਵੇ ਚੈਲੰਜ, ਉਹਨੂੰ ਖੁੱਲ੍ਹਾ ਚੈਲੰਜ ਹੈ। ਬਸ ਇੱਕ ਕੰਡੀਸ਼ਨ ਹੈਗਾ ਨਾ, ਮਿਰਚਾਂ ਘੱਟ ਹੋਣੀਆਂ ਚਾਹੀਦੀਆਂ ਨੇ ਕੁਲਚੇ 'ਚ।
ਹਾਂ, ਕਿਉਂ ਬਈ, ਕੋਈ ਮਿਰਚ ਜ਼ਿਆਦਾ ਖਾਣ ਦਾ ਸ਼ੌਕੀਨ ਹੁੰਦਾ ਹੈ। ਅਗਲਾ ਕਹਦੇ ਵੀ ਜਿਹੇ ਕੁਲਚਾ ਮੇਰਾ ਕਰੇਗਾ ਭਾਈ, ਉਹ ਜਿਹਾ ਇਹਦਾ ਕਰੇ।
ਨਹੀਂ, ਅਗਲਾ ਤਾਂ ਆਪਦੇ ਹਿਸਾਬ ਨਾਲ ਕਰ ਸਕਦਾ। ਹਾਂ।
ਉਹਦਾ ਅਗਲਾ ਤਾਂ ਜਿੰਨੇ ਮਰਜ਼ੀ ਕਰੇ, ਪਵਾਵੇ ਮਿਰਚਾਂ।
ਹੂੰ ਹੂੰ ਜਸਪ੍ਰੀਤ, ਤੂੰ ਵੀ ਕਰ ਲੈ ਗੱਲਾਂ।
ਦੋ ਮਿੰਟ ਬਸ।
ਦੋ ਮਿੰਟ ਚ ਇੱਧਰ ਸਾਰੇ ਵਿਅਸਤ ਚੱਲਣ ਡੇ ਆ। ਵੀਰੇ, ਇੰਨੇ ਨਾਲ ਸਰ ਜੂਗਾ ਕਿ ਨਾ ਫਿਰ ਹੋਰ ਕਸ਼ਟ ਕਰਨਾ ਪਊਗਾ?
ਚੱਲ ਸਾਰ ਨਾਲ ਕੋਈ ਨਾ, ਇੰਨਾ ਗਾਸ ਨਹੀਂ ਹੁੰਦੀ।
ਹਲੇ ਵੀ ਪਤੰਦਰ ਖਾ ਕੇ ਗਿਆਰਾਂ ਕਹਿੰਦਾ ਸਾਰ ਲਾਂਗੇ। ਹੈਂ, ਬੜਾ ਸਿਰਾ ਚੀਜ਼ ਆ ਯਾਰ।
ਸਵਾਦ ਆ ਗਿਆ ਬਾਬੇ, ਚੰਗੇ ਲੱਗਦੇ ਨੇ।
ਹੂੰ ਚਰਨੇ ਛੇਤੀ ਆ ਤੇਰੇ ਗੱਗੂ ਗਿੱਲ ਵਾਲੇ ਡਾਇਲੋਗ
ਹੁਣ ਚਾਹ ਦੀ ਲੋੜ ਹੈ ਤਿੰਨ ਚਾਰ ਗਲਾਸਾਂ ਦੀ।
ਇਕੱਠੇ ਹੋ।
ਹੂੰ।
ਤਿੰਨ ਚਾਰ ਗਲਾਸਾਂ ਨਾਲ ਕੀ ਹੋਣਾ ਤੇਰਾ? ਕੌਲੇ ਪੀਏਗਾ ਤੂੰ ਤਾਂ।
ਆਹਾ।
ਹਾਂ ਹਾਂ। ਲੈ ਵੀ ਦੋਸਤੋ, ਇੱਕ ਚੀਜ਼ ਹੋਰ ਦੱਸੋ ਯਾਰ, ਆ ਆਹ ਕੌਲਿਆਂ ਦੇ ਵਿੱਚ, ਆਹ ਜਿਹੜੇ ਕੌਲੇ ਦਿਖਾਏ ਆ ਹਨਾ, ਇਹਨਾਂ ਦੇ ਵਿੱਚ ਚਾਹ ਕੌਣ ਕੌਣ ਪੀਂਦਾ?
ਪਹਿਲੀ ਜੱਗ ਲਿਆਂਦਾ ਬੰਦਾ। ਬਾਈ, ਇਹਦੇ ਬਿਨਾਂ ਸਵਾਦ ਹੀ ਨਹੀਂ ਆਉਂਦਾ ਸਾਲਾ, ਆਨੰਦ ਜਿਹਾ ਨਹੀਂ ਆਉਂਦਾ ਜਿੰਨਾ ਚਿਰ ਕੌਲੇ 'ਚ ਚਾਹ ਨਾ ਪੀਏ ਬਾਈ।
ਹੂੰ ਚਲੋ ਜੀ, ਜਿਹੜਾ ਲੰਚ ਟਾਈਮ ਸੀ ਨਾ, ਇੱਕ ਰਿਫਰੈਸ਼ਮੈਂਟ ਲੈਤੀ ਆ ਨਾ ਚਰਨੇ ਹੋਰਾਂ ਨੇ, ਉਹ ਇਹਨਾਂ ਦੀ ਓਵਰ ਹੋ ਚੁੱਕੀ ਹੈ ਤੇ ਹੁਣ ਸ਼ੂਟ ਸ਼ੁਰੂ ਹੋਣਾ। ਤੇ ਮਿਲਦੇ ਆਪਾਂ ਜਲਦੀ ਹੀ। ਤੇ ਜਿਹੜੇ ਜਿਹੜੇ ਸੱਜਣਾ ਨੇ ਚੈਨਲ ਨੂੰ ਲਾਈਕ ਨਹੀਂ ਕੀਤਾ, ਕਮੈਂਟ ਨਹੀਂ ਕੀਤਾ, ਉਹ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਕਿਉਂਕਿ ਇਸ ਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਨਾ।
ਹਾਂ, ਹੁਣ ਬੋਲ।
ਬੋਲਣਾ ਕੀ ਆ, ਸੁਣਾ ਦਿਓ ਦੁੱਖ ਸੁੱਖ ਬਸ ਆਪਣੇ ਨਾਲ ਜਿਹੜੇ ਬਾਈ ਜੁੜ ਚੁੱਕੇ ਨੇ, ਗੱਲਾਂ ਬਾਤਾਂ ਕਰ ਲਓ।
ਦੁੱਖ ਸੁੱਖ ਦਾ ਸਭ ਤੋਂ ਵੱਡਾ ਮੈਂ ਮੈਸੇਜ ਇੱਕ ਹੀ ਗੱਲ ਕਹੂੰਗੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਨਾ ਜ਼ਿੰਦਗੀ 'ਚ ਇੱਕ ਗੱਲ ਕਹਿੰਦੀ ਆ ਤੁਹਾਨੂੰ ਸਾਰਿਆਂ ਨੂੰ, ਅਦਰਵਾਇਜ਼ ਨਾ ਕੋਈ ਬੰਦਾ ਤੁਹਾਨੂੰ ਸੱਚੇ ਦਿਲੋਂ ਤੇ ਰੂਹ ਤੋਂ ਪਿਆਰ ਕਰਦਾ ਹੋਵੇ, ਉਹਨੂੰ ਕਦੇ ਵੀ ਨਾ ਛੱਡੋ। ਜਿਹੜੇ ਮਤਲਬ ਦੇ ਲੋਕ ਹੁੰਦੇ ਨੇ ਨਾ, ਤੁਹਾਨੂੰ ਥਾਂ ਥਾਂ ਤੇ ਮਿਲ ਜਾਣਗੇ। ਜਿਹੜਾ ਸੱਚੇ ਦਿਲੋਂ ਤੇ ਰੂਹ ਤੋਂ ਪਿਆਰ ਕਰਨ ਵਾਲਾ ਹੋਵੇ, ਰਿਸ਼ਤੇ 'ਚ ਕੁਛ ਵੀ ਲੱਗਦਾ ਹੋਵੇ ਕਿਸੇ ਨਾਲ, ਉਸ ਬੰਦੇ ਨੂੰ ਕਦੇ ਵੀ ਜ਼ਿੰਦਗੀ 'ਚੋਂ ਪਰੋ ਨਾ ਪਰੇ ਨਾ ਕਰੋ, ਕਿਉਂਕਿ ਉਹ ਸਭ ਤੋਂ ਵੱਡੀ ਦੌਲਤ ਹੈ, ਸਭ ਤੋਂ ਵੱਡੀ ਦੌਲਤ ਉਹ ਹੈ। ਮੈਂ ਇੱਕੋ ਹੀ ਜ਼ਿੰਦਗੀ 'ਚ ਜਾ ਇੱਕੋ ਹੀ ਚੀਜ਼ ਸਿੱਖੀ ਆ ਵੀ ਕਦੇ ਵੀ ਉਸ ਇਨਸਾਨ ਨੂੰ ਪਰੇ ਨਾ ਕਰੋ, ਚਾਹੇ ਉਹ ਗਰੀਬ ਆ, ਚਾਹੇ ਜਿੱਦਾਂ ਦਾ ਵੀ ਆ, ਜਿਸ ਵੀ ਰੂਪ ਦੇ ਵਿੱਚ ਤੁਹਾਨੂੰ ਮਿਲਦਾ, ਉਸ ਬੰਦੇ ਦੀ ਆਦਰ ਸਤਿਕਾਰ ਕਰੋ, ਕਿਉਂਕਿ ਉਸ ਰੂਪ 'ਚ ਤੁਹਾਨੂੰ ਰੱਬ ਮਿਲ ਜਾਂਦਾ।
ਭਾਈ ਆ ਗਈ ਸਟੋਰੀ 'ਚ ਮੇਰੇ ਕੱਪੜੇ।
ਤੁਹਾਡਾ ਭਗਵਾਨ ਮਿਲ ਜਾਂਦਾ, ਤੁਹਾਡਾ ਖੁਦਾ ਮਿਲ ਜਾਂਦਾ, ਤੁਹਾਡਾ ਮਸੀਹਾ ਮਿਲ ਜਾਂਦਾ।
ਅਗਲੇ ਜੀ ਮੇਰੇ ਕੱਪੜੇ
ਲਓ ਜੀ, ਇਹ ਸੀ ਕੁਛ ਮੈਡਮ ਦੇ ਆਪਣੇ ਹੈ ਨਾ ਪਰਸਨਲ ਜਜ਼ਬਾਤ, ਖਿਆਲ, ਤੇ ਗੱਲ ਵੀ ਸਹੀ ਹੈ ਨਾ ਕਿ ਜਿੱਥੇ ਲਾਈ ਹੈ ਤਾਂ ਨਿਭਾਓ ਜ਼ਰੂਰ।
ਇਸ ਨਾਲ ਨਹੀਂ।
ਤੇ ਹੁਣ ਟਾਈਮ ਹੋ ਗਿਆ ਓਵਰ ਜੀ। ਜਿਹੜੇ ਜਿਹੜੇ ਬਾਈਆਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਦਾ ਵਿਸ਼ੇਸ਼ ਧੰਨਵਾਦ। ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ ਜਲਦੀ ਹੀ ਨਵੀਆਂ ਗੱਲਾਂ ਨਵੀਆਂ ਬਾਤਾਂ ਦੇ ਨਾਲ। ਧੰਨਵਾਦ।
ਲਿੰਕ ਕਰਿਓ ਸੈਂਡ ਮੈਨੂੰ।